ਜਲੰਧਰ ਦੇ ਵੈਸਟ ਹਲਕੇ ਦੇ ਵਿੱਚ ਬਸਤੀ ਗੁਜਾ ਦੇ ਵਿੱਚ ਦੋ ਪਾਰਟੀਆਂ ਦੀ ਆਪਸ 'ਚ ਝੜਪ ਹੁੰਦੀ ਹੈ। ਮੌਕੇ ਤੇ ਡਿਵੀਜ਼ਨ ਨੰਬਰ ਪੰਜ ਦੀ ਪੁਲਿਸ ਮੌਕੇ ਤੇ ਪਹੁੰਚਦੀ ਹੈ। ਆਪਣੇ ਨਾਲ ਐਸਐਚਓ ਸਾਹਿਬ। ਸਰ, ਕੀ ਮਾਮਲਾ ਕੀ ਸਾਹਮਣੇ ਆਇਆ ਹੈ?
ਮੈਨੂੰ ਗਸ਼ਤ ਦੇ ਦੌਰਾਨ ਟੈਲੀਫੋਨ ਆਇਆ ਸੀ ਵੀ ਇੱਥੇ ਜਿਹੜੇ ਹੈ ਝਗੜਾ ਹੋਣ ਦੇ ਪੂਰੇ ਪੂਰੇ ਆਸਾਰ ਨੇ ਅਤੇ ਮੈਂ ਇਮੀਡੀਏਟਲੀ ਮੌਕੇ 'ਤੇ ਪਹੁੰਚਾ।
ਜੀ।
ਮੌਕੇ ਜਾ ਕੇ ਜਦੋਂ ਦੇਖਿਆ, ਰਸ਼ ਤਾਂ ਕਾਫੀ ਸੀਗਾ, ਪਰ ਕੋਈ ਲੜਾਈ ਝਗੜੇ ਮੇਰੇ ਸਾਹਮਣੇ ਹੁੰਦਾ ਮੈਂ ਨਹੀਂ ਦੇਖੀ।
ਜੀ।
ਪਰ ਵਿੱਚੋਂ ਪਬਲਿਕ ਨੇ ਦੱਸਿਆ ਵੀ ਹਾਂ ਵੀ ਮਾਮੂਲੀ ਝੜਪ ਉਹਨਾਂ ਦੇ ਆਪਸ 'ਚ ਹੋਈ ਹੈ, ਪਰ ਉਹ ਪਾਰਟੀ ਕਿਹੜੀ ਦੇ ਸੰਬੰਧ ਰੱਖਦੇ, ਕਿੱਦਾਂ ਰੱਖਦੇ, ਇਹਦੇ ਬਾਰੇ ਕੋਈ ਸਾਹਮਣੇ ਨਹੀਂ ਆਈ।
ਜੀ। ਕਿਦੋਂ ਤੁਸੀਂ ਮੌਕੇ ਤੇ ਆਏ ਹੋ, ਕਿ ਇਹ ਦੋਨੋਂ ਪਾਰਟੀ ਇੱਥੇ ਸੀ ਜਾਂ ਭੱਜ ਗਈਆਂ ਸੀ?
ਨਹੀਂ ਜੀ, ਇੱਥੇ ਮੈਨੂੰ ਸਾਹਮਣੇ ਕੋਈ ਬੰਦਾ ਨਹੀਂ ਮਿਲਿਆ।
ਜੀ।
ਠੀਕ ਹੈ, ਜਦੋਂ ਮੈਨੂੰ ਆਪਣਾ ਕੋਈ ਆਣ ਕੇ ਸ਼ਿਕਾਇਤ ਦਿੰਦਾ ਜੀ ਤਾਂ ਉਹ ਕਾਰਵਾਈ ਕਰ ਦਿਆਂਗੇ।
ਤੇ ਪਤਾ ਲੱਗਿਆ ਹੱਥੋਂਬਾਜੀ ਤੱਕ ਵੀ ਕਿਹੜੀ ਇੱਥੇ ਹੋਈ ਹੈਗੀ?
ਉਹ ਸਾਹਮਣੇ ਆ ਕੇ ਸ਼ਿਕਾਇਤ ਕਰੂਗਾ, ਫੇਰ ਹੀ ਆਪਣਾ ਦੱਸਾਂਗੇ ਨਾ।
ਕਿਹੜੀ VOTING ਹੁਣ ਸਹੀ ਚੱਲ ਰਹੀ ਹੈਗੀ?
ਬਿਲਕੁਲ ਪੀਸਫੁਲੀ ਚੱਲ ਰਹੀ ਹੈ ਜੀ।
ਜੀ।
ਅਤੇ ਮੈਂ ਇੱਥੇ ਮੌਕੇ 'ਤੇ ਹੈਗਾ ਅਤੇ ਬਾਕੀ ਇਹਦੇ 'ਚ ਮੈਂ ਹੁਣ ਫਿਰ ਜਾ ਰਿਹਾ, ਜਾ ਕੇ ਦੁਬਾਰਾ ਮੈਂ ਇੱਥੇ ਖਾਸ ਕਰਕੇ ਜਿਹੜਾ ਹੈਗਾ ਆਪਣਾ ਫੋਕਸ ਰੱਖੂੰਗਾ।
ਜੀ। ਕੀ ਲੋ- ਇਹ ਲੋਕਾਂ ਨਾਲ ਤੁਸੀਂ ਗੱਲਬਾਤ ਕੀਤੀ, ਲੋਕਾਂ ਨੇ ਦੱਸਿਆ ਕਿਉਂ ਲੜਾਈ ਕਰ?
ਇਸ ਸੰਬੰਧੀ ਕਿਸੇ ਨੂੰ ਕੋਈ ਜਿਹਨੂੰ ਵੀ ਪੁੱਛਿਆ, ਉਹ ਕਹਿੰਦੇ ਮੈਨੂੰ ਇਹਦੇ ਬਾਰੇ ਪਤਾ ਨਹੀਂ ਕਿ ਨਾ ਮੈਂ ਲੜਾਈ ਹੁੰਦੀ ਦੇਖੀ ਹੈ।
ਕਿਹੜੀ ਪਾਰਟੀਆਂ ਨੂੰ ਬਿਲੋਂਗ ਕਰਦੇ ਸੀ?
ਇਹ ਪਾਰਟੀ ਦੇ ਕੋਈ ਸੰਬੰਧ ਨਹੀਂ ਕੋਈ ਦੱਸਣ ਦਾ ਕੋਈ ਵੀ।
ਦੱਸਿਆ ਜਾ ਰਿਹਾ, ਪਤਾ ਲੱਗ ਰਿਹਾ ਹੈਗਾ ਇੱਥੋਂ ਇਹ ਕਾਂਗਰਸ ਤੇ ਬੀਜੇਪੀ ਦੀ ਆਪਸ 'ਚ ਜੋ ਹੈ ਝੜਪ ਹੁੰਦੀ ਨਜ਼ਰ ਆਈ।
ਦੇਖੋ, ਲਾਗੇ ਲਾਗੇ ਹੁਣ ਬੂਥ ਲੱਗੇ ਨੇ ਅਤੇ ਇਹ ਹੁਣ ਕਿਹੜਾ ਬੰਦਾ ਕਾਂਗਰਸੀ ਹੈ, ਕਿਹੜਾ ਬੰਦਾ ਜੇ ਆਪਣਾ ਭਾਰਤੀ ਜਨਤਾ ਪਾਰਟੀ ਨਾਲ ਸੰਬੰਧ ਰੱਖਦਾ, ਇਹਦੇ ਬਾਰੇ ਕੋਈ ਕਿਹਾ ਨਹੀਂ ਜਾ ਸਕਦਾ, ਕਿਉਂਕਿ ਖੜ੍ਹੇ ਆ ਵੋਟ ਦਿਲ ਵਿੱਚ ਕਿਸੇ ਨੇ ਕਿੱਥੇ ਪਾਉਣੀ ਹੈ, ਕਦੋਂ ਪਾਉਣੀ ਹੈ, ਇਹਦਾ ਪਤਾ ਨਹੀਂ ਗਾ।
ਜੀ। ਕੀ ਹੁਣ ਕਾਰਵਾਈ ਤੁਹਾਡੇ ਵੱਲੋਂ, ਤੁਸੀਂ ਮੌਕੇ ਤੇ ਪਹੁੰਚੇ ਹੋ, ਸ਼ਾਂਤੀਪੂਰਵਕ ਹੈ ਹੁਣ?
ਮਾਹੌਲ ਬਿਲਕੁਲ ਸ਼ਾਂਤੀਪੂਰਵਕ ਆ। ਜੋ ਇੱਥੇ ਆਪਣੇ ਨੌਜਵਾਨ ਜਾਂ ਖੜ੍ਹੇ ਸੀਗੇ ਵੋਟਰ, ਉਹਨਾਂ ਅਪੀਲ ਕੀਤੀ ਹੈ ਵੀ ਅਪੀਲ ਕਰ ਜਿਨ੍ਹਾਂ ਵੋਟਾਂ ਪਾ ਲਈ ਆਪਣੇ ਘਰ ਜਾਓ ਜੀ। ਉਹ ਮੇਰੀ ਅਪੀਲ 'ਤੇ ਸਾਰੇ ਆਪਣੇ ਘਰ ਚਲੇ ਗਏ ਅਤੇ ਬਾਕੀ ਜਿਹੜੇ ਹੈਗੇ ਨੇ ਉਹ ਬੂਥ ਭੇਜਤੇ।
ਤੁਸੀਂ ਦੇਖ ਰਹੇ ਹੋ ਪੁਲਿਸ ਹੁਣ ਜਾ ਕੇ ਬੂਥਾਂ ਦੇ ਉੱਥੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਕਿੰਨਾਂ ਨੇ ਵੋਟ ਪਾ ਚੁੱਕੇ ਨੇ ਉਹ ਆਪਣੇ ਆਪਣੇ ਘਰਾਂ ਦੇ ਵਿੱਚ ਜਾ ਸਕਣ। ਮੌਕੇ ਤੇ ਡਿਵੀਜ਼ਨ ਨੰਬਰ ਪੰਜ ਦੀ ਪੁਲਿਸ ਆਪਣੀ ਪੁਲਿਸ ਪਾਰਟੀ ਦੇ ਟੀਮ ਕਿਹੜੀ ਆ ਪਹੁੰਚ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਇਹ ਮੌਕੇ ਤੇ ਡਿਵੀਜ਼ਨ ਨੰਬਰ ਪੰਜ ਦੀ ਪੁਲਿਸ ਆਪਣੀ ਟੀਮ ਦੇ ਨਾਲ ਪਹੁੰਚ ਕੇ ਕਿਹੜਾ ਮਾਹੌਲ ਨੂੰ ਸ਼ਾਂਤਪੂਰਵਕ ਕੀਤਾ ਗਿਆ। ਬੂਥ ਕਿਹੜੇ ਆ ਹੁਣ ਦੁਬਾਰਾ ਤੋਂ ਸ਼ੁਰੂ ਹੋ ਚੁੱਕੇ ਨੇ। ਦੱਸਿਆ ਜਾ ਰਿਹਾ ਇਸੀ ਜਗ੍ਹਾ ਤੇ ਹੱਥੋਂਬਾਜੀ ਵੀ ਦਾ ਕਿਹੜਾ ਮਾਮਲਾ ਕਿਹੜਾ ਸਾਹਮਣੇ ਆਇਆ ਹੈਗਾ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਐਸਐਚਓ ਸਾਹਿਬਾਨ ਆਪ ਉਹ ਨਮ- ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਵੋਟ ਪਾ ਲਈ ਹੈ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਜਾ ਸਕਣ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਇਸ ਬਾਰੇ ਅਸੀਂ ਪੁੱਛਦੇ ਹਾਂ ਇਹਨਾਂ ਨੂੰ। ਮਿੰਟੂ ਜੀ, ਕੀ ਗੱਲਬਾਤ ਕੀ ਹੋਈ ਸੀ?
ਭਾਜੀ, ਮੈਂ ਮੈਂ ਵੋਟ ਪਾਉਣ ਗਿਆ ਸੀ ਆਪਣੇ ਦਰਸ਼ਕ, ਮੈਂ ਉੱਥੇ ਵੋਟ ਪਾਈ। ਮੈਨੂੰ ਉੱਥੇ ਟੈਲੀਫੋਨ ਆਇਆ ਤਿੰਨ ਚਾਰ, ਮੈਂ ਟੈ- ਟੈਲੀਫੋਨ ਨਹੀਂ ਚੱਕਿਆ ਜਾ ਸਕਿਆ। ਫਿਰ ਮੈਂ ਹੁਣ ਆਇਆ, ਆ ਕੇ ਆਪਣੇ ਬੇਟੇ ਨਾਲ ਗੱਲ ਕੀਤੀ, ਉਹਨਾਂ ਵੀ ਮੇਰੀ ਗੱਲ ਨਹੀਂ, ਉਹਨਾਂ ਮੇਰਾ ਮੋਬਾਈਲ ਨਹੀਂ ਚੱਕਿਆ।
ਹੁਣ ਮੈਂ ਇੱਥੇ ਇੱਥੇ ਆ ਗਿਆ। ਇੱਥੇ ਸਗੋਂ ਮੈਨੂੰ ਮਲਹੋਤਰਾ ਜੀ ਦੇ ਅਹ, ਕੁੜਮ ਸਾਹਿਬ ਨੇ, ਉਹਨਾਂ ਨਾਲ ਮੈਂ ਗੱਲ ਕਰਾਂ, ਮੈਂ ਕਿਹਾ ਗੱਲ ਹੋਈ ਕਿ ਮੈਂ ਇਹਨਾਂ ਨਾਲ ਗੱਲ ਕੀਤੀ ਕਿ ਮੈਨੂੰ ਇਹ ਵੀ ਨਹੀਂ ਪਤਾ ਭਾਜੀ।
ਕੀ ਗੱਲ ਕੀ ਹੋਈ ਸੀ ਕੀ? ਜੀ।
ਇਹ ਆ ਗਿਆ।
ਕੀ ਮੈਡਮ, ਕੀ ਗੱਲ ਬਾਤ ਹੋਈ?
ਭਾਜੀ, ਇਦਾਂ ਹੈ, ਇਹ ਕੱਲ ਦਾ ਹੀ ਝਗੜਾ ਚੱਲਦਾ ਪਿਆ।
ਅੱਛਾ ਜੀ।
ਠੀਕ ਆ, ਕੱਲ ਇਹ ਵੰਡਦੇ ਵੇ ਸੀ ਸੂਟ ਪੰਜਵਟੀ ਮੰਦਿਰ ਗਊਸ਼ਾਲਾ ਧਰਮਸ਼ਾਲਾ 'ਚ।
ਅੱਛਾ ਜੀ।
ਮੈਂ ਇਹਨਾਂ ਦਾ ਲਾਈ ਪਾਤਾ, ਠੀਕ ਆ। ਚਲੋ ਇਹਨਾਂ ਨੇ ਸ਼ੀਤਲ ਭਾਜੀ ਆ ਗਏ, ਮੇਰਾ ਭਰਾ ਉਹ ਹੈਗੀ, ਮੈਂ ਅ, ਕਾਂਗਰਸੀ ਹਾਂ ਪਰ ਸ਼ੀਤਲ ਭਾਜੀ ਮੇਰੇ ਭਰਾ ਵਾ, ਠੀਕ ਆ। ਚਲੋ ਮੈਂ ਉਹਨਾਂ ਦਾ ਇੱਜ਼ਤ ਮਾਨ ਕੀਤਾ। ਮੇਰਾ ਮੁੰਡਾ ਆਇਆ ਸੁਮਿਤ ਮਿੰਟੂ, ਠੀਕ ਆ, ਮੈਨੂੰ ਕਹਿੰਦਾ, ਚਾਚੀ ਚਲੋ ਕੋਈ ਗੱਲ ਨਹੀਂ, ਇਹਨਾਂ ਨੂੰ ਇੱਕ ਮੌਕਾ ਦਿਓ। ਮੈਂ ਕਿਹਾ ਚਲੋ ਕੋਈ ਨਹੀਂ। ਮੈਂ ਕੰਪਲੇਂਟ ਨਹੀਂ ਵਾਪਸ ਲਿੱਤੀ। ਉਸ ਤੋਂ ਬਾਅਦ ਜਗੇਸ਼ ਮਲਹੋਤਰਾ ਕਹਿ ਰਿਹਾ ਵਾ ਲੋਕਾਂ ਨੂੰ ਕਿ ਇਹ ਜਨਾਨੀ ਨੇ ਕੰਪਲੇਂਟ ਤਦ ਵਾਪਸ ਲਿੱਤੀ ਹੈ ਕਿ ਇਹਦੇ ਕੋਲ ਅਸੀਂ ਕੇਸ ਲਾਇਆ ਦਾ, ਮੰਦਿਰ ਦੀ ਜਗ੍ਹਾ ਖੋਹਣੀ ਹੈ।
ਹੁਣ ਹੁਣ ਕੀ ਗੱਲ ਹੋਈ ਹੈ ਬੂਥ ਤੇ?
ਹੁਣ ਬਸ ਭਾਜੀ ਇਹੋ ਹੀ, ਆਪਾਂ ਬੈਠੇ ਤੇ ਆਂਦੇ ਆ, ਟਾਂਚਾ ਕਰਾਂਦੇ ਆਂਦੇ, ਤੇਰੇ ਕੋਲ ਜਗ੍ਹਾ ਖਾਲੀ ਕਰਾ ਲਈ ਨਹੀਂ, ਤੂੰ ਤਦ ਕਰਕੇ ਵਾਪਸ ਲਿੱਤੀ ਕੰਪਲੇਂਟ ਆਪਣੀ।
ਇਸ ਇਸ ਬਾਰੇ ਤੁਸੀਂ ਪੁਲਿਸ ਨਾਲ ਗੱਲਬਾਤ ਕੀਤੀ? ਪੁਲਿਸ ਨੂੰ ਸ਼ਿਕਾਇਤ ਦਿੱਤੀ ਤੁਸੀਂ?
ਭਾਜੀ, ਉਹ ਮਾਰਨ ਨੂੰ ਪੈ ਗਏ ਮੁੰਡੇ ਨੂੰ, ਸਾਨੂੰ ਮਾਰਨ ਨੂੰ ਪੈ ਗਏ, ਸਾਰੀ ਪਬਲਿਕ ਇੱਥੇ ਇਕੱਠੀ ਹੋਈ ਦੀ ਹੈ। ਏਦਾਂ ਥੋੜਾ ਹੁੰਦਾ, ਇੱਕ ਆਪਾਂ ਸੱਚ ਬੋਲ ਰਹੇ ਆ।
ਨਹੀਂ, ਹੁਣ ਤੁਸੀਂ ਪੁਲਿਸ ਆਈ ਹੈ, ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਕਿਹੜੇ ਤੁਸੀਂ ਕਹਿ ਰਹੇ ਹੋ?
ਭਾਜੀ, ਹਾਲੇ ਨਹੀਂ ਦਿੱਤੀ, ਉਹ ਕੱਲ ਹੀ ਦਿੱਤੀ ਸੀ ਮੈਂ ਉੱਥੇ। ਮੈਂ ਮੈਂ ਹਾਲੇ ਵੀ ਚਾਹਾਂ ਨਾ ਉਹ ਵਾਲੇ ਉੱਥੇ ਮੈਂ ਸਾਈਨ ਕਰ ਸਕਦੀ ਹਾਂ।
ਕਿ ਹੁਣ ਤੁਸੀਂ ਕੰਪਲੇਂਟ ਦੋਗੇ ਕਿ ਤੁਹਾਡੇ ਬੂਥ ਦੇ ਉੱਤੇ ਕਿ-
ਹਾਂ, ਦਊਂਗੇ, ਜ਼ਰੂਰ ਦਊਂਗੇ। ਇਹ ਥੋੜਾ ਕਿ ਆਪਣਾ, ਦੇਖੋ ਇਹ ਵੋਟ ਹੈ, ਆਪਣਾ ਹੱਕ ਹੈ, ਜਿਹਨੂੰ ਮਰਜ਼ੀ ਵੋਟ ਪਾਓ, ਇਹ ਕੋਈ ਕਿਸੇ ਨੂੰ ਜ਼ਬਰਦਸਤੀ ਨਹੀਂ ਕਰ ਸਕਦਾ।
ਤੁਸੀਂ ਦੇਖ ਰਹੇ ਹੋ, ਅਸੀਂ ਗੱਲਬਾਤ ਕੀਤੀ ਗਈ ਹੈ ਬੀਜੇਪੀ ਦੇ ਹਨ ਆਪਾਂ ਰੇ- ਮਲਹੋਤਰਾ ਜੀ। ਮਲਹੋਤਰਾ ਜੀ, ਕੀ ਗੱਲਬਾਤ?
ਆਪਾਂ ਬੀਜੇਪੀ ਦੇ ਨਹੀਂ ਹੈਗੇ, ਆਪਾਂ ਇੱਕ ਆਮ ਬੰਦੇ ਆ, ਪਰ ਮੋਦੀ ਦੇ ਸਮਰਥਕ ਆ।
ਜੀ, ਤੁਸੀਂ ਅੱਜ ਬੂਥ ਲਗਾਇਆ ਸੀ, ਕੀ ਗੱਲਬਾਤ ਕੀ ਹੋਈ?
ਬੂਥ ਆਪਾਂ ਨਹੀਂ ਲਗਾਇਆ ਸੀ, ਬੂਥ ਇਹਨਾਂ ਨੇ ਲਗਾਇਆ ਬੀਜੇਪੀ ਵਾਲਿਆਂ ਨੇ। ਆਪਾਂ ਤਾਂ ਵੈਸੇ ਹੀ ਆਏ ਸੀ ਇੱਥੇ, ਵੋਟ ਪਾਉਣ ਦੇ ਚੱਕਰ 'ਚ ਆਏ ਸੀ। ਵੋਟ ਸਲਿੱਪ ਮੇਰੀ ਜੇਬ 'ਚ ਆ।
ਅੱਛਾ, ਕੀ ਗੱਲ ਕੀ ਹੋਈ?
ਹਾਂਜੀ, ਗੱਲ ਉਹਨਾਂ ਦੀ ਹੋਈ ਸੀ ਸੀ ਕੋਈ ਉਹ ਤੁਹਾਨੂੰ ਦੱਸ ਰਿਹਾ ਸੀ ਕਿ ਇੱਥੇ ਭਾਈ ਸਾਹਿਬ ਨਾਲ ਬਹਿਸ ਕਰ ਰਿਹਾ ਸੀ, ਭਾਈ ਸਾਹਿਬ ਦੇ ਪਿੱਛੋਂ ਆ ਕੇ ਉਹਨਾਂ ਨੇ ਚਪੇੜ ਮਾਰੀ ਹੈ ਜੀ।
ਜੀ। ਅੱਛਾ ਅੱਛਾ ਜੀ।
ਬਗੈਰ ਖੜੇ ਖਤਮ ਤੁਹਾਡੇ ਚਪੇੜ ਮਾਰਦਾ ਪਤਾ ਨਹੀਂ ਲੱਗਦਾ। ਜਦੋਂ ਆਪਾਂ ਆਏ ਆ ਤੇ ਉਦੋਂ ਦੌੜਦੇ ਆ।
ਅੱਛਾ ਜੀ, ਕਿ ਕਿ ਗੱਲ ਕਿਉਂ ਇੱਥੋਂ ਤੱਕ ਕਿਹੜੀ ਵਧੀ ਹੈਗੀ?
ਭਾਜੀ, ਬੂਥ ਤੇ ਰਸ਼ ਜ਼ਿਆਦਾ ਦੇਖ ਕੇ ਪਾਗਲ ਹੋਈ ਦੀ ਆ।
ਅੱਛਾ।
ਉਹਨੂੰ ਪਤਾ ਮੇਰਾ ਸਮੈਕ ਦਾ ਧੰਦਾ ਬੰਦ ਹੋਏ ਨਾ, ਇਸ ਕਰਕੇ ਰੋਂਦੀ ਵੀ ਭਾਜੀ।
ਉਹਨਾਂ ਦਾ ਕਹਿਣਾ ਸਾਡੇ ਬੂਥ ਤੇ ਆ ਕੇ ਹਮਲਾ ਕਰ।
ਭਾਜੀ, ਤੁਸੀਂ ਦੇਖੋ ਨਾ ਬੂਥ ਕਿਹਨਾਂ ਦਾ।
ਜੀ।
ਆਪਾਂ ਤਾਂ ਤੁਹਾਨੂੰ ਕਹਿੰਦੇ ਨਹੀਂ ਪਏ, ਤੁਸੀਂ ਬੂਥ ਚੈੱਕ ਕਰੋ, ਬੂਥ ਕਿੰਦਾ ਵਾ।
ਅੱਛਾ ਜੀ।
ਤੁਸੀਂ ਆਪ ਚੈੱਕ ਕਰ ਲਓ ਬੂਥ ਕਿੱਦਾਂ, ਕਿੰਦੇ ਝਗੜਾ ਹੋ ਰਿਹਾ।
ਝਗੜੇ ਤੇ ਲੜਾਈ ਦੇ ਕਾਰਨ ਕੀ ਸੀ? ਸਿਰਫ ਰਸ਼ ਕਾਰਨ ਦੇਖ ਕੇ?
ਸਿਰਫ ਰਸ਼ ਦੇਖ ਕੇ ਪ- ਬੌਂਦਲ ਗਏ ਆ, ਬੌਂਦਲ ਗਏ ਆ।
ਜੀ।
ਇਹਨਾਂ ਨੂੰ ਵੋਟ ਬੈਂਕ ਉੱਥੇ ਕੋਈ ਜਾ ਨਹੀਂ ਰਿਹਾ। ਇਹਨੂੰ ਪਤਾ ਮੇਰਾ ਕੰਮ ਬੰਦ ਹੋ ਜਾਣਾ, ਮੇਰਾ ਸਮੈਕ ਦਾ ਧੰਦਾ ਜਿਨ੍ਹਾਂ ਨਾਲ ਕਰਦੀ ਵੀ ਉਹ ਬੰਦ ਹੋ ਜਾਣਾ, ਉਹਨਾਂ ਕਰਕੇ ਕਰਦੀ ਵੀ ਬਸ।
ਅੱਛਾ ਜੀ। ਇਸ ਬਾਰੇ ਤੁਸੀਂ ਪੁਲਿਸ ਨਾਲ ਗੱਲਬਾਤ ਕੀਤੀ ਹੈਗੀ?
ਕਿਹਨਾਂ ਨਾਲ? ਪੁਲਿਸ ਆਈ ਹੈ, ਪੁਲਿਸ ਆਪਣੀ ਵੈਰੀਫਾਈ ਕਰਦੀ ਵੀ ਹੈ ਜੀ।
ਪੁਲਿਸ। ਅੱਛਾ ਜੀ।
ਹਾਂਜੀ, ਇਹ ਸਾਰੇ ਲੱਗੇ ਜੀ, ਜਿੱਥੋਂ ਮਰਜ਼ੀ ਚੈੱਕ ਕਰ ਸਕਦੇ ਹੋ ਕਿਹਨੇ ਸ਼ੁਰੂਆਤ ਕੀਤੀ ਤੇ ਕਿਹਨੇ ਖਤਮ ਕੀਤੀ।
ਕੈਮਰੇ ਲੱਗੇ ਹੋਏ ਹੈ, ਸੀਸੀਟੀਵੀ? ਜੀ। ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ, ਉਹਨਾਂ ਦਾ ਕਹਿਣਾ ਹੈ ਇਹ ਤੇ ਪੁਲਿਸ ਹੀ ਜਾਣੇਗੀ। ਸਾਇ- ਜੋ ਹੈ ਚੌਂਕ ਦੇ ਉੱਤੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, ਕਿਹਦੇ ਬੂਥ ਦੇ ਉੱਤੇ ਆ ਕੇ ਉਹਨਾਂ ਨੇ ਹਮਲਾ ਕੀਤਾ ਇਹ ਤੇ ਜਾਣਦਾ ਇਹ ਤੇ ਦੇਖਣਾ ਹੋਏਗਾ। ਪੰਜਾਬ ਜੋ ਜ- ਡਿਵੀਜ਼ਨ ਨੰਬਰ ਪੰਜ ਦੀ ਪੁਲਿਸ ਮੌਕੇ ਤੇ ਆਈ ਹੈ, ਇਹ ਜੋ ਕੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਕੈਮਰਾਮੈਨ ਅਜੇ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।